ਯੂਥ ਅਕਾਲੀ ਦਲ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਦਸਤਾਰਾਂ ਦਾ ਲੰਗਰ ਲਾਇਆ ਗਿਆ ਤਾਂ ਮੇਰੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝੰਜਰ ਜੀ ਮੌਜੂਦ ਨੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿੰਨਾ ਸਮਾਂ ਹੋ ਗਿਆ ਇਸ ਲੰਗਰ ਨੂੰ ਆਉਂਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅ ਮੇਰੀ ਦਸਤਾਰ ਮੇਰੀ ਸ਼ਾਨ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ 11 ਤੇ 12 ਪਹੁੰਚੂ ਇਹ ਦਸਤਾਰ ਕੈਂਪ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਨਾਲ ਮਾਤਾ ਗੁਰੂ ਦੀ ਕਾਲ ਦੇ ਸਾਹਮਣੇ ਲਗਾਇਆ ਜਾ ਰਿਹਾ ਅੱਜ 11 ਪੋ ਹੈ ਪਹਿਲਾ ਦਿਨ ਹੈ ਕੱਲ ਨੂੰ ਦੂਜੇ ਦਿਨ 12 ਪੋ ਨੂੰ ਵੀ ਦਸਤਾਰ ਕੈਂਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸੇ ਤਰ੍ਹਾਂ ਚੱਲ ਰਿਹਾ ਰਹੇਗਾ ਇਹ ਚਿੰਤ ਜੀ ਸਾਹਿਬ ਕਿਵੇਂ ਦੇਖਦੇ ਹੋ ਜਿਹੜੇ ਨੌਜਵਾਨ ਸਿੱਖੀ ਤੋਂ ਦੂਰ ਜਾ ਰਹੇ ਨੇ ਉਹਨਾਂ ਨੂੰ ਨੇੜੇ ਲਿਆਉਣ ਦੇ ਲਈ ਕੀ ਉਪਰਾਲੇ ਕਰਨੇ ਚਾਹੀਦੇ ਬਿਲਕੁਲ ਜਿੱਥੇ ਬਕ ਬਕ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਜਾਂ ਧਾਰਮਿਕ ਸੰਸਥਾਵਾਂ ਜਾਂ ਸੰਤ ਮਹਾਪੁਰਸ਼ ਗੁਰਸਿੱਖੀ ਦੇ ਨਾਲ ਸੰਗਤ ਨੂੰ ਜੋੜਦੇ ਨੇ ਗੁਰੂ ਦੇ ਨਾਲ ਜੋੜਦੇ ਨੇ ਉਸੇ ਤਰ੍ਹਾਂ ਸ਼ੋਮਣੀ ਕਲਦਲ ਯੂਥ ਵਿੰਗ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਹਦੇਸ਼ਾਂ ਤੇ ਇਹ ਦਸਤਾਰ ਕੈਂਪਾਂ ਰਾਹੀਂ ਭਟਕੇ ਹੋਏ ਨੌਜਵਾਨਾਂ ਨੂੰ ਦਸਤਾਰ ਤੋਂ ਗੁਰੂ ਦੇ ਤਾਜ ਤੋਂ ਦੂਰ ਹੋਏ ਨੌਜਵਾਨਾਂ ਨੂੰ ਦਸਤਾਰ ਲਈ ਜੋੜਨ ਦਾ ਪ੍ਰਾਲਾ ਕਰਦਾ ਜੀ ਸਾਹਿਬ ਕਿਵੇਂ ਦੇਖਦੇ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ ਉਹਦੇ ਵਿੱਚ ਨੌਜਵਾਨ ਵੀ ਆਉਂਦੇ ਨੇ ਜਿਹੜੇ ਇੱਥੇ ਆ ਕੇ ਦਸਤਾਰ ਸਜੋਂਦੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਦੇ ਕੋਈਸੇ ਦਾ ਹੀ ਬੇਨਤੀ ਕਰਦੇ ਨਾ ਕੈਂਪਰਾਂ ਇਹ ਕਿ ਆਓ ਦਸਤਾਰਾਂ ਸਜਾਈਏ ਗੁਰੂ ਵਾਲੇ ਬਣੀਏ ਦਾੜੇ ਪ੍ਰਕਾਸ਼ ਕਰੀਏ ਕੇਸ ਰੱਖੀਏ ਗੁਰੂ ਦੇ ਨਾਲ ਜੁੜੀਏ ਵਿਰਸੇ ਦੇ ਨਾਲ ਜੁੜੀਏ ਜੋ ਸਾਨੂੰ ਇਹ ਸਿਰ ਦਾ ਤਾਜ ਮਾਣ ਸਾਨੂੰ ਦਿੱਤਾ ਉਹ ਮਾਣ ਦੇ ਨਾਲ ਜੁੜੀਏ ਐਵੇਂ ਟੋਪੀਆਂ ਲੈ ਕੇ ਹੁਣ ਕਰਾਏ ਨਾ ਪਈਏ ਦਸਤਾਰਾਂ ਸਜਾਈਏ ਅਤੇ ਦੱਸਿਏ ਤੇ ਇਹ ਕਿਉਂਕਿ ਸਾਡੀ ਅਣਖ ਤੇ ਕੈਰ ਦਾ ਪ੍ਰਤੀਕ ਵੀ ਹੈ ਦਸਤਾਰ ਕੇਵਲ ਕਪੜਾ ਨਹੀਂ ਇਹਦੀ ਬਹੁਤ ਕੁਰਬਾਨੀਆਂ ਦੇ ਨਾਲ ਬੜੀਆਂ ਇਤਿਹਾਸ ਹੈ ਦਸਤਾਰ ਦਾ ਪਤੁਜੀ तकरीबन 3 ਸਾਲ ਹੋ ਗਏ ਇਥੇ ਦਸਤਾਰਾਂ ਦਾ ਲੰਗਰ ਲਾਉਨੇ ਹੋ ਤਾਂ ਨੌਜਵਾਨ ਤੁਹਾਡੇ ਕੋਲ ਆਉਂਦੇ ਨੇ ਕਈ ਵਾਰ ਜਿਹੜੇ ਪਿਛਲੀ ਵਾਰ ਦਸਤਾਰ ਸਜਾ ਕੇ ਗਏ ਹੁੰਦੇ ਨੇ ਅਗਲੇ ਸਾਲ ਉਹਨਾਂ ਦੇ ਕੇਸ ਰੱਖੇ ਹੁੰਦੇ ਦਾੜੇ ਪ੍ਰਕਾਸ਼ ਹੁੰਦੇ ਨੇ ਕਿਵੇਂ ਦਾ ਮਹਿਸੂਸ ਬਹੁਤ ਮਿਲਦੇ ਨੇ ਦੁਬਾਰੀ ਦੋ ਤਿੰਨ ਨੌਜਵਾਨ ਆ ਕੇ ਗਏ ਨੇ ਜਿਹੜੇ ਪੱਕੀਆਂ ਦਸਤਾਰਾਂ ਸਜਾਣ ਲੱਗੇ ਜਦੋਂ ਆਪਾਂ ਜਾਗ ਲਾਵਾਂਗੇ ਉਹਦਾ ਫਿਰ ਬੋਲੀਹੋਲੀ ਰਿਜ਼ਲਟ ਦਾ ਮਿਲਣਾ ਇੱਕ ਜਦੋਂ ਚੰਗਿਆੜੀ ਸਿੱਟੋਂਗੇ ਦਾ ਭੰਬਰ ਦਾ ਆਪੀ ਬਣਨਾ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਸ਼ਹੀਦਾਂ ਦੀ ਕਿਰਪਾ ਹੈ ਅਰਦਾਸ ਕਿ ਸ਼ਹੀਦਾਂ ਅਗੇ ਕਰੀਦੀ ਆ ਉਪਰਾਲਾ ਵੀ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੋ ਸਕਦਾ ਕੋਈ ਇਨਸਾਨ ਕੁਝ ਨਹੀਂ ਕਰ ਸਕਦਾ ਸੋ ਜਿਹੜੇ ਵੀ ਇਹ ਦਸਤਾਰ ਕੈਂਪਾਂ ਦੇ ਵਿੱਚ ਨੌਜਵਾਨ ਦਸਤਾਰਾ ਸਜਾ ਕੇ ਜਾਂਦੇ ਨੇ ਬਹੁਤ ਨੌਜਵਾਨ ਇਦਾਂ ਦੇ ਮਿਲਦੇ ਨੇ ਜਿਹੜੇ ਪੱਕੇ ਕੇਸ ਰੱਖ ਲੈਂਦੇ ਨੇ ਤੇ ਦਸਤਾਰਾਂ ਸਜਾਉਣ ਲੱਗ ਪੈਂਦੇ ਨੇ ਇੱਕ ਉਹ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਨੌਜਵਾਨ ਇੱਥੇ ਮੋਟਰਸਾਈਕਲਾਂ ਦੇ ਉੱਤੇ ਵੱਡੇ ਵੱਡੇ ਹਾਰਨ ਲਵਾ ਕੇ ਮੋਡੀਫਾਈ ਕਰਕੇ ਆਉਂਦੇ ਨੇ ਨਹੀਂ ਉਹ ਮਾੜੀ ਗੱਲ ਆ ਐਵੇਂ ਵੈਸੇ ਤਾਂ ਕੱਟ ਗਿਆ ਮੈਂ ਸਮਝਦਾ ਕਿ ਅੱਜ ਦਾ ਯੂਥ ਬਹੁਤ ਸਮਝਦਾਰ ਹੋ ਚੁੱਕਿਆ ਕੁਝ ਪਰਸੈਂਟ ਰਹਿ ਗਿਆ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਭਾਈ ਇਹ ਮੇਲਾ ਨਹੀਂ ਇਹ ਇੱਕ ਸ਼ਹਾਦਤ ਨਾਲ ਸਜੀ ਹੋਈ ਸਭਾ ਹੈ ਇਹ ਬਹੁਤ ਕੁਝ ਸਾਡਾ ਸਾਨੂੰ ਸਿਖਾ ਕੇ ਜਾਂਦੀ ਹੈ ਕਿ ਅਸੀਂ ਕਿੱਦਾਂ ਆਪਣਾ ਜੀਵਨ ਸਾਡਾ ਹੋਣਾ ਚਾਹੀਦਾ ਇਹ ਨਹੀਂ ਮੰਨਣੀ ਧਰਮ ਪਰिवर्तन ਨਹੀਂ ਕਰਨਾ ਨਾ ਲਾਲਚ ਵਸ ਨਾ ਡਰਾਵੇ ਵਸ ਕਿਸੇ ਦੇ ਥੱਲੇ ਨਹੀਂ ਲੱਗਣਾ ਆਪਣੇ ਧਰਮ ਤੇ ਇਰਾਦਿਆਂ ਤੇ ਪੱਕਾ ਰਹਿਣਾ ਸੋ ਇਹੋ ਜੇ ਸਥਾਨਾਂ ਤੇ ਸ਼ਹਾਦਤ ਵਾਲੇ ਸਥਾਨਾਂ ਤੇ ਆ ਕੇ ਹੁੱਲੜਵਾਜੀ ਕਰਨਾ ਔਰ ਮਾਰਨੇ ਜਾਂ ਕੋਈ ਇਦਾਂ ਦੀ ਹੋਰਤੀ ਹੋਰ ਬਚਕਾਨਾ ਹਰਕਤਾਂ ਕਰਨੀਆਂ ਚੰਗੀਆਂ ਗੱਲਾਂ ਨਹੀਂ ਵੈਸੇ ਅੱਗੇ ਨਾਲੋਂ ਯੂਥ ਬਹੁਤ ਸਮਝਦਾਰ ਹੋਇਆ ਜਿਹੜੇ ਹਲੇ ਵੀ ਪਟਕੇ ਹੋਏ ਨੇ ਉਹਨੂੰ ਇਹ ਬੇਨਤੀ ਕਰਾਂਗੇ ਕਿ ਇਹਨਾਂ ਮਾੜੇ ਕੰਮਾਂ 'ਚ ਕੁਝ ਨਹੀਂ ਰੱਖਿਆ ਆਪਾਂ ਗੁਰੂ ਦੇ ਬਚਨਾਂ ਤੇ ਗੁਰੂਦੇਵ ਦੇ adeshਾਂ ਦੇ ਪਹਿਰਾ ਦਈਏ ਤੁਸੀਂ ਦੇਖਿਆ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਲਗਾਤਾਰ 3 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਯੂਥ ਪ੍ਰਧਾਨ ਸਰਬਜੀਤ ਚਿੰਝਰ ਜਿਹੜੇ ਇੱਥੇ ਸ੍ਰੀ ਗੁਰੂ ਗੁਰਦਵਾਰਾ ਫਤਿਹਗੜ੍ਹ ਸਾਹਿਬ ਦੇ ਬਾਹਰ ਮਾਤਾ ਗੁਜਰੀ ਕਾਲਜ ਦੇ ਬਿਲਕੁਲ ਸਾਹਮਣੇ ਦਸਤਾਰਾਂ ਦਾ ਲੰਗਰ ਲਾਉਂਦੇ ਨੇ ਇੱਥੇ ਨੌਜਵਾਨ ਨੇ ਜਿਹੜੇ ਦਸਤਾਰਾਂ ਸਜਾ ਕੇ ਜਾਂਦੇ ਨੇ ਤੇ ਜਦੋਂ ਮੁੜ ਅਗਲੇ ਸਾਲ ਇੱਥੇ ਚਿੰਝਰ ਸਾਹਿਬ ਨੂੰ ਮਿਲਦੇ ਨੇ ਤਾਂ ਉਹਨਾਂ ਦੇ ਕੇਸ ਤੇ ਦਾੜੇ ਪ੍ਰਕਾਸ਼ ਹੁੰਦੇ ਨੇ